ਸਮਰਿਤ ਮਾਨ ਜਿੱਤ ਗਿਆ ਜੀ ਬਸ ਇੰਦਰਾ ਗਾਂਧੀ ਦਾ ਬਦਲਾ ਲੈਣ ਵਾਲਾ ਸਰ ਵੀ ਜਿੱਤ ਗਿਆ ਜੀ ਇਹ ਫੁਕਰੀਆਂ ਮਾਰਦੇ ਰਹੇ ਤੇ ਹੁਣ ਜਿਹੜਾ ਸਰਵੇ ਆ ਰਿਹਾ ਉਹਦੇ ਵਿੱਚ ਘੱਟੋ ਘੱਟ 9 ਸੀਟਾਂ ਕਾਂਗਰਸ ਨੂੰ ਜਿਤਾ ਰਿਹਾ ਹੈ ਹਾਲਾਂਕਿ ਮੈਂ ਉਹ ਜਿੱਤਮ ਜਿੱਤਨ ਦੇ ਨਾਲ ਸਹਿਮਤ ਨਹੀਂ ਕੌਣ ਜਿੱਦਦਾ ਕੌਣ ਹਾਰਦਾ ਮੈਂ ਬੇਵਾਕੀ ਦੇ ਨਾਲ ਗੱਲ ਕਰਦਾ ਹੁੰਦਾ ਇਹਦੇ ਨਾਲ ਸਾਨੂੰ ਕੋਈ ਮਤਲਬ ਨਹੀਂ ਪਰ ਜਿਹੜੀ ਗੁੰਡਾਗਰਦੀ ਜੇ ਕਾਨੂੰਨ ਦੀਆਂ ਧੜੀਆਂ ਉਡਾਈਆਂ ਗਈਆਂ ਉਹ 3 ਸੀਟਾਂ ਦੇ ਉਡਾਈਆਂ ਗਈਆਂ ਜਿਹੜੀਆਂ ਕਹਿਣੀਆਂ ਪਹਿਲੇ ਨੰਬਰ ਤੇ ਆ ਜਾਂਦਾ ਖੰਡੂਰ ਸਾਹਿਬ ਜਿੱਥੇ ਅਮਰਤਪਾਲ ਦੀ ਕਤੇੜ ਸੀ ਮੰਦਿਰ ਸੀ ਤੇ ਆ ਜਿਹੜਾ ਇੱਕ ਕਹਿੰਦਾ ਹੁੰਦਾ ਸੀ ਨਾ ਆ ਕਿ ਝੋਨੇ ਦਾ ਝਾੜ ਤਾਂ ਘਟਿਆ ਭਈਏ ਕਹਿੰਦਾ ਬੀੜੀਆਂ ਪੀ ਕੇ ਝੋਨਾ ਲਾਉਂਦੇ ਨੇ ਤੇ ਇਹ ਇੱਕ ਅਥਾਵਾਚ ਕਹਿਕ ਜੁੱਤੀਆਂ ਦੀ ਘਾਟ ਹੈ ਜੇ ਲੋਕਾਂ ਨੂੰ ਠੀਕ ਹੈ ਤੇ ਦੂਜੇ ਉੱਥੇ ਜਿਹੜੇ ਆ ਪਰਵਾਨੇ ਵਰਗੇ ਹੋਰ ਬੜੇ ਨੇ ਇੱਥੇ ਨੰਗ ਮਲੰਗ ਜਿਹੜੇ ਮੈਂ ਇਹ ਗੱਲ ਤਾਂ ਵਰਤਦਾ ਕਿਉਂਕਿ ਸਾਰੇ ਨੰਗ ਮਲੰਗੇਸ਼ ਕਰਕੇ ਕੋਈ ਐਨਜੀਓ ਚਲਾਉਂਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਰਸੋਂ ਨੂੰ 4 ਜੂਨ ਨੂੰ ਲੋਕ ਸਭਾ ਦੀਆਂ ਨੀੜੀਆਂ ਚੋਣਾਂ ਹੋਈਆਂ ਨੇ ਉਹਦਾ ਰਿਜ਼ਲਟ ਆਉਣਾ ਹੈ ਆ ਜਿਹੜੇ ਭੱਠੀ ਵਾਂਗੂ ਤਪੇ ਹੋਏ ਸੀ ਉਹ ਸਭ ਨੇ ਠੰਡੇ ਹੋ ਜਾਣਾ ਹੈ ਸਭ ਤੋਂ ਪਹਿਲਾਂ ਜੇ ਤੁਸੀਂ ਗੁੰਡਾਗਰਦੀ ਦੀ ਗੱਲ ਕਰੋਗੇ ਗੁੰਡਾਗਰਦੀਆਂ ਨੰਗਾ ਨਾਚ ਹੋਇਆ ਖਲੂਰ ਸਾਹਿਬ ਸੀਟ ਤੇ ਅਮਰਤਪਾਲ ਜਿੱਤੂਗਾ ਫਲਾਣਾ ਹਾਰੂਗਾ ਤੇ ਇਹ ਜਿੰਨਾ ਵੀ ਗੈਂਗਟਰ ਵਾਸੀ ਨਸ਼ੇੜੀ ਸੀ ਗੁੰਡਾਗਰਦੀ ਸੀ ਇਹ ਖਲੂਰ ਸਾਹਿਬ ਤੇ ਹੋਈ ਦੂਜੇ ਪਾਸੇ ਪੰਥਕ ਸ਼ੀਟ ਕਹੀ ਗਏ ਤੇ ਉਹਦੇ ਵਿੱਚ ਬਿਰਸਾ ਸਿੰਘ ਬਲਟੋਹਾ ਵੀ ਹੁੰਦਾ ਕਦੀੜ ਤੇ ਨੰਬਰ 2 ਤੇ ਫਰੀਦਕੋਟ ਦੀ ਸੀਟ ਸੀ ਜਿੱਥੇ ਸਰਵਿਸ ਸਿੰਘ ਨੂੰ ਜਿੱਤਾਉਣ ਵਾਸਤੇ ਬੜਾ ਜੋਰ ਲਾਇਆ ਗੰਨੇ ਦਾ ਜੂਸ ਉਥੇ ਸਵੀਲ ਆਈ ਗਈ ਤੇ ਬਾਅਦ ਵਿੱਚ ਉਹ ਬੰਦ ਕਰਾਇਆ ਗਿਆ ਤੇ ਇੰਦਰਾਂ ਗਾਂਧੀ ਮਾਰੀ ਸੀ ਫਲਾਨਾ ਕੀਤਾ ਸੀ ਇਹ ਜਿਹੀਆਂ ਅਫਵਾਹਾਂ ਢਾਕੇ ਦਰਵਾਸਰ ਤੇ ਅਟੈਕ ਕਰਾਇਆ ਸੀ ਜਾਨੀ ਕਿ ਕੌਮ ਦੇ ਨਾਂ ਦੇ ਇਹਨੇ ਗੁੰਡਾਗਰਦੀ ਇਹਨਾਂ ਸ਼ੀਟਾਂ ਤੇ ਹੋਈ ਹੈ ਨਾ ਇਹ ਸਾਰੇ ਸਲਾਰੂ ਸੀ ਨਸ਼ੇੜੀ ਸੀ ਤੇ ਚਾਰ ਤਰੀਕ ਨੂੰ ਸਭ ਠੰਡੇ ਹੋ ਕੇ ਵਹਿ ਜਾਣਗੇ ਨੰਬਰ 3 ਸ਼ੀਟ ਆਉਂਦੀ ਹੈ ਸੰਗਰੂਰ ਜਿੱਥੇ ਅਸਮ੍ਰਿਤ ਮਾਨ ਖੱਤ ਨੂੰ ਜਿਹੜੇ ਨੇ ਭਗਤ ਸਿੰਘ ਨੂੰ ਅਤਵਾਦੀ ਕਿਹਾ ਸੀ ਉਹਦੇ ਜਿਤ ਜਿਤ ਕਰਦੇ ਰਹੇ ਤੇ ਇਹ ਤਿੰਨੇ ਹੀ ਬੰਦੇ ਹਰਨਗੇ ਇਹ ਮੈ ਗਰੰਟੀ ਨਾਲ ਕਹਿੰਦਾ ਤੇ ਜਿਹੜੇ ਪਿੱਛੇ ਇਹਨਾਂ ਦੇ ਗੁੰਡਾਗਰਦੀ ਕਰਨ ਵਾਲੇ ਸੀ ਨਾ ਉਹ ਸਾਰੇ ਠੰਡੇ ਹੋ ਜਾਣਗੇ ਮੈਂ ਕਿਉਂ ਬਿੰਦਗੀ ਭੀ ਹੈ ਕਿਉਂਕਿ ਜਿਹੜੇ ਬੰਦੇ ਭਿੰਡਰਾਂ ਵਾਲੇ ਦੇ ਪਿੱਛੇ ਲੱਗੇ ਐ ਅਮਰਤਪਾਲ ਦੇ ਪਿੱਛੇ ਲੱਗੇ ਨੇ ਜਾਂ ਦੀਪਸਿੱਧੂ ਦੇ ਪਿੱਛੇ ਲੱਗੇ ਸੀ ਇਹ ਸਭ ਖੱਚਾਂ ਨੇ ਇਹਨਾਂ ਦਾ ਗੁਰੂ ਗ੍ਰੰਥ ਸਾਹਿਬ ਜੀ ਨਾਲ ਕੋਈ ਮਤਲਬ ਨਹੀਂ ਭਿੰਡਰਾਂ ਵਾਲੇ ਨੇ ਗੁਰੂ ਗੰਗ ਸਾਹਿਬ ਨੂੰ ਬਿਲਕੁਲ ਨਹੀਂ ਮੰਨਿਆ ਜਿੰਨੀ ਗੁੰਡਾਗਰਦੀ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਉਸ ਬੰਦੇ ਨੇ ਕਰਵਾਈ ਹੈ ਇਹ ਮੈਂ ਸ਼ਰਮ ਕਹਿਣਾ ਤੇ ਦੂਜੀ ਗੱਲ ਜਿਹੜੀ ਗੁੰਡਾਗਰਦੀ ਅਮਰਤਪਾਲ ਨੇ ਕੀਤੀ ਸੀ ਤੇ ਤਾਂ ਡੇਬਰੂਗੜ ਜੇਲ੍ਹ ਦੇ ਵਿੱਚ ਗਿਆ ਤੇ ਉਹਦੇ ਨਾਲ ਗੁੰਡਾਗਰਦੀ ਆਮ ਛਲਾਰੂਆਂ ਨੇ ਵੀ ਕੀਤੀ ਹਾਲਾਂਕਿ ਅਮਰਧਾਰੇ ਘਟ ਸੀ ਗੋਲ ਪਰ ਨੇ ਬੰਨ ਲਏ ਕਿਰਪਾਨਾਂ ਹੱਥਾਂ ਵਿੱਚ ਫੜ ਲਈਆਂ ਤੇ ਗੁੰਡਾਗਰਦੀ ਗਾਲੇ ਗਲੋਚ ਫੇਸਬੁੱਕ ਤੇ ਕਿੰਨਾ ਕੀਤਾ ਇਹ ਸ਼ਰਮ ਸਭ ਨੂੰ ਪਤਾ ਤੇ ਜਦੋਂ ਸਰ ਵੀ ਖਾਲਸੇ ਦੀ ਗੱਲ ਕਰਦੇ ਹੋਂ ਤੇ ਉਹਨੂੰ ਮਾਂ ਦੇ ਪੁੱਤ ਨੂੰ ਗੁਰਮਤਿਵਾਰੇ ਇੱਕ ਕਿਣਕਾ ਵੀ ਪਤਾ ਨਹੀਂ ਜਿੱਥੇ ਮਰਦੀ ਸਪੀਚਾਂ ਸੁਣ ਕੇ ਦੇਖ ਲਓ ਬਸ ਇੱਕੋ ਹੀ ਗੱਲ ਮੇਰੇ ਪਿਤਾ ਨੇ ਇੰਦਰਾ ਗਾਂਧੀ ਨੂੰ ਮਾਰ ਕੇ ਦਰਵਾਸਾਹਬ ਦਾ ਬਦਲਾ ਲਿਆ ਸੀ ਬਸ ਆਹੀ ਗੱਲਾਂ ਇਹਨਾਂ ਦੇ ਕੰਨਾਂ ਵਿੱਚ ਭਰੀਆਂ ਜਨ ਕਿ ਪੰਜਾਬ ਦੇ ਵਿੱਚ ਜਿਹੜੀ ਗੁੰਡਾਗਰਦੀ ਹੈ ਉਹਨੂੰ ਕਿਵੇਂ ਹਵਾਰਿਆ ਜਾਵੇ ਉਹਦੇ ਵਿੱਚ ਨਾ ਕੁਝ ਦਲਾਲ ਮੀਡੀਆ ਵੀ ਆਉਂਦਾ ਮੈਂ ਦਲਾਲ ਤਾਂ ਕਹਿਣਾ ਹੁਣਾ ਕਿ ਜਿੱਥੇ ਵੀ ਜਾਂਦੇ ਸੀ ਅਮਰਸਪਾਲ ਤਾਂ ਜਿੱਤ ਗਿਆ ਜੀ ਜਿਵੇਂ ਜਿਦਮਾਨ ਜਿੱਤ ਗਿਆ ਜੀ ਬਸ ਇੰਦਰਾ ਗਾਂਧੀ ਦਾ ਬਦਲਾ ਲੈਣ ਵਾਲਾ ਸਰ ਵੀ ਇਹਦੇ ਵੀ ਜਿੱਤ ਗਿਆ ਜੀ ਇਹ ਫੁਕਰੀਆਂ ਮਾਰ ਦੇ ਰਹੇ ਤੇ ਹੁਣ ਜਿਹੜਾ ਸਰਵੇ ਆ ਰਿਹਾ ਉਹਦੇ ਵਿੱਚ ਘੱਟੋ ਘੱਟ 9 ਸੀਟਾਂ ਕਾਂਗਰਸ ਨੂੰ ਜਿਤਾ ਰਿਹਾ ਹਾਲਾਂਕਿ ਮੈਂ ਉਹ ਜਿਤਮ ਜਿਤਨ ਦੇ ਨਾਲ ਸਹਿਮਤ ਨਹੀਂ ਕੌਣ ਜਿੱਦਾ ਕੌਣ ਹਾਰਦਾ ਮੈਂ ਬੇਵਾਕੀ ਦੇ ਨਾਲ ਗੱਲ ਕਰਦਾ ਹੁੰਦਾ ਇਹਦੇ ਨਾਲ ਸਾਨੂੰ ਕੋਈ ਮਤਲਬ ਨਹੀਂ ਪਰ ਜਿਹੜੀ ਗੁੰਡਾਗਰਦੀ ਜੇ ਕਾਨੂੰਨ ਦੀਆਂ ਧਜੀਆਂ ਉਡਾਈਆਂ ਗਈਆਂ ਉਹ 3 ਸੀਟਾਂ ਦੇ ਉਡਾਈਆਂ ਗਈਆਂ ਕਿਹੜੀਆਂ-ਕਿਹੜੀਆਂ ਪਹਿਲੇ ਨੰਬਰ ਤੇ ਆ ਜਾਂਦਾ ਖੰਡੂਰ ਸਾਹਿਬ ਜਿੱਥੇ ਅਮਰਤਪਾਲ ਜੀ ਇੱਕ ਤੀੜ੍ਹ ਸੀ ਮੰਦਿਰ ਸੀ ਤੇ ਆ ਜਿਹੜਾ ਇੱਕ ਕਹਿੰਦਾ ਹੁੰਦਾ ਸੀ ਨਾ ਆ ਕਿ ਝੋਨੇ ਦਾ ਝਾੜ ਤਾਂ ਘਟਿਆ ਭਈਏ ਕਹਿੰਦਾ ਬੀੜੀਆਂ ਪੀ ਕੇ ਝੋਨਾ ਲਾਉਂਦੇ ਨੇ ਤੇ ਇਹ ਇੱਕ ਅਥਾਵਾਚ ਕਹਿਕ ਜੁੱਤੀਆਂ ਦੀ ਘਾਟ ਹੈ ਜੇ ਲੋਕਾਂ ਨੂੰ ਠੀਕ ਹੈ ਤੇ ਦੂਜੇ ਉੱਥੇ ਜਿਹੜੇ ਆ ਪਰਵਾਨੇ ਵਰਗੇ ਹੋਰ ਬੜੇ ਨੇ ਇੱਥੇ ਨੰਗ ਮਲੰਗ ਜਿਹੜੇ ਮੈਂ ਇਹ ਗੱਲ ਤਾਂ ਵਰਤਦਾ ਕਿਉਂਕਿ ਸਾਰੇ ਨੰਗ ਮਲੰਗੇਸ਼ ਕਰਕੇ ਕੋਈ ਐਨਜੀਓ ਚਲਾਉਂਦਾ ਹੈ ਕੋਈ ਕੁਛ ਕਰਦੇ ਜਾਨਕਿ ਲੋਕਾਂ ਦੀਆਂ ਰੋਟੀਆਂ ਦੇ ਪਾਲਣ ਵਾਲੇ ਸਾਰੇ ਇਹਨਾਂ ਨੇ ਪੂਰਾ ਜੋਰ ਲਾਇਆ ਕਿ ਪੰਜਾਬ ਨੂੰ ਅੱਗ ਕਿਦਾਂ ਲਾਈ ਜਾਵੇ ਕਿਦਾਂ ਮਾਹੌਲ ਖਰਾਬ ਕੀਤਾ ਜਾਵੇ ਬਸ ਕੱਲ ਦਾ ਦਿਨ ਬਾਕੀ ਹੈ ਸਭ ਨੇ ਠੰਡੇ ਹੋ ਕੇ ਵਹਿ ਜਾਣਾ ਇਹ ਮੈਂ ਗੱਲ ਕਿਉਂ ਕਹੀ ਹੈ ਕਿਉਂਕਿ ਦਲਾਲ ਮੀਡੀਏ ਨੇ ਇਹਨਾਂ ਨੂੰ ਉਹਾਰਨ ਵਾਸਤੇ ਕੋਈ ਕਸਰ ਛੱਡੀ ਹੀ ਨਹੀਂ ਕੋਈ ਕਸਰ ਨਹੀਂ ਛੱਡੀ ਹਾਲਾਂਕਿ ਖੰਡੂਰ ਸਾਹਿਬ ਦਾ ਜਿਹੜਾ ਹਲਕਾ ਹੈਗਾ ਨਾ ਉਹ ਸਭ ਤੋਂ ਵੱਧ ਅਤਵਾਦ ਦਾ ਤਪਾਇਆ ਹੋਇਆ ਹਲਕਾ ਹੈ 84 ਦੀ ਗੱਲ ਅਸੀਂ ਕਰਦੇ ਹਾਂ ਕਮਰਾ ਅੱਜ ਤਵੇ ਲਾਏ ਗਏ ਪਰ ਮੈਂ ਬੇਨਤੀ ਕਰਦਾ ਉਸ ਵਕ ਜਿਹੜੇ ਹਾਲਾਤ ਖਾੜਕੂ ਬਾਦ ਦੇ ਨਾਂ ਤੇ ਹੋਏ ਸੀ ਨਾ ਵਿਗੜੇ ਸੀ ਜਿਹੜਾ ਨੌਜਵਾਨੀ ਦਾ ਕਹਾਣ ਹੋਇਆ ਸੀ ਜਾਂ ਅੱਤਵਾਦ ਦੇ ਜਿਹੜੇ ਦੌਰ ਵਿੱਚ ਆਏ ਸੀ ਉਹ ਲੋਕ ਭੁੱਲੇ ਨਹੀਂ ਤੇ ਇਹਨਾਂ ਨੇ ਕਾਸਰ ਕੋਈ ਨਹੀਂ ਛੱਡੀ ਕਿ ਕਿਵੇਂ ਪੰਜਾਬ ਨੂੰ ਅੱਗ ਲਾਈ ਪਰ ਮੈਂ ਬੇਨਤੀ ਕਰਦਾ ਇਹ ਤਿੰਨੇ ਨਾ ਜਿਹੜੀਆਂ ਗਤੇੜਾਂ ਸੀ ਭਾਵੇਂ ਅਮਰਤਪਾਲ ਹੋਵੇ ਸਰਜੀਤ ਵੀ ਨਾਲ ਆਉਂਦਾ ਤੇ ਭਾਵੇਂ ਸਿਮਰਿਤ ਮਾਨ ਹੋਵੇ ਇਸ ਸਾਰੇ ਹਾਰਨਗੇ ਸਚਾਈ ਹੈ ਦੂਜੀ ਗੱਲ ਇੱਕ ਕਤੀੜ ਨੇ ਨਾ ਸਿੱਧੂ ਮੂਸੇਵਾਲ ਦੇ ਫਾਦਰ ਸਾਹਿਬ ਨੂੰ ਫੋਨ ਲਾਇਆ ਕਹਿੰਦਾ ਤੇਰਾ ਪੁੱਤ ਤਾਂ ਖਾਲਸਾਣ ਦੀ ਗੱਲ ਕਰਦਾ ਸੀ ਤੂੰ ਕਾਂਗਰਸ ਦੀ ਗੱਲ ਕਰਦਾ ਉਹ ਕਤੀੜੋ ਕਿਹੜੇ ਖਾਲਸਾਣ ਦੀ ਗੱਲ ਕਰਦੇ ਤੁਸੀਂ ਕਿਹੜਾ ਖਾਲਸਾਣ ਬਣਾਉਣਾ ਚਾਹੁੰਦੇ ਤੁਸੀਂ ਜੇ ਦੋ ਗਣਾਂ ਵਿੱਚੋਂ ਜੇਕਰ ਕਰਤਾ ਤਾਂ ਖਾਲਸਾ ਨਹੀਂ ਸੀ ਜਾਣ ਬੁਝ ਕੇ ਤੁਸੀਂ ਦੇ ਪਿਓ ਨੂੰ ਫੋਨ ਲਾਉਣ ਕਿ ਸਾਰੀਆਂ ਕਤੇੜਾਂ ਜਿਹੜੀਆਂ ਹੈਗੀਆਂ ਨੇ ਨਾ ਇਹ ਇਨੋ ਨੇ ਬਸ ਤੁਸੀਂ ਕੱਲ ਦੀ ਵੇਟ ਕਰੋ ਦੇਖੀ ਕਿ ਮੈਂ ਸੋਸਰੀ ਵਾਂਗੂੰ ਸਮਝਾਣੀਆਂ ਕਿ ਮੈਂ ਠੰਡੇ ਹੋਣਗੇ ਫਿਰ ਇਹਨਾਂ ਨੇ ਕਹਿਣਾ ਮਸ਼ੀਨਾ ਵਿੱਚ ਘਬੜਾ ਕਰਤਾ ਭਾਈ ਸਾਹਿਬ ਨੇ ਏਜੰਸੀਆਂ ਨੂੰ ਫਰਾਤਾ ਭਾਈ ਇੱਕ ਹੁਣ ਗੱਲ ਆਵੇਗੀ ਕਹਿੰਦੇ ਫਰੀਦਕੋਟ ਜਿਹੜੀਆਂ ਉਹ ਮਸ਼ੀਨਾ ਸੀ ਉਹ ਅੱਧੀ ਰਾਤ ਤੱਕ ਆਈਆਂ ਨੇ ਕਹਿੰਦੇ ਪਤਾ ਨਹੀਂ ਕਿੱਥੇ ਲੈ ਕੇ ਘੁੰਮਦੇ ਰਹੇ ਫਿਰ ਇਹਨੇ ਉਹ ਬਹਾਨਾ ਲਾ ਦਿੰਨੇ ਮਸ਼ੀਨਾ ਵਿੱਚ ਘਬੜਾ ਹੋ ਗਿਆ ਜੀ ਭਾਈ ਸਾਹਿਬ ਨਾਲ ਏਰ ਆ ਫੇਰੀ ਕਰਤੀ ਏਜੰਸੀਆਂ ਨੇ ਤੁਹਾਡੀ ਜਿਹੜੀ ਕਤੀੜਾਂ ਵਾਲੀ ਸੋਝ ਹੈ ਨਾ ਤੇ ਉਹ ਕਦੇ ਵੀ ਪੰਜਾਬ ਦਾ ਭਲਾ ਨਹੀਂ ਚਾਹੁੰਦੀ ਮੈਂ ਜਿਹੜੀ ਪਹਿਲਾਂ ਗੱਲ કરી ਸੀ ਉਹ ਗੱਲ ਕਹਿ ਕੇ ਸਮਾਪਤੀ ਕਰਨੀ ਹੈ ਜਿਹੜੀਆਂ ਕਟੇੜਾਂ ਪਹਿਲਾਂ ਭਿੰਡਰਾਂ ਵਾਲੇ ਪਿੱਛੇ ਲੱਗੀਆਂ ਸੀ ਤੇ ਬਾਅਦ ਵਿੱਚ ਆ ਅਮਰਤਪਾਲ ਮੂਤਪਾਲ ਦੇ ਪਿੱਛੇ ਲੱਗੀਆਂ ਸੀ ਤੇ ਜਾਂ ਆ ਸਮਰਤ ਮਾਨ ਦੇ ਪਿੱਛੇ ਲੱਗੀਆਂ ਹੋਈਆਂ ਇਹ ਸਾਰੀਆਂ ਕਟੇੜਾਂ ਦਾ ਸਿੱਖ ਕੌਮ ਦੇ ਨਾਲ ਕੋਈ ਲਾਗਾ ਦੇਗਾ ਨਹੀਂ ਆ ਜਿਹੜੇ ਪਿੱਛੇ ਹੁਣ ਕੰਪੇਨ ਕਰਦੇ ਸੀ ਇਹਨਾਂ ਨੇ ਪੈਸੇ ਪੂਸੇ ਇਕੱਠੇ ਕਰਨ ਤੱਕ ਕੋਈ ਕਸਰ ਨਹੀਂ ਛੱਡੀ ਭਾਵੇਂ ਸਰਵੇ ਦੇ ਪਿੱਛੇ ਹੁਣ ਭਾਵੇਂ ਅਮਰਤਪਾਲ ਦੀਆਂ ਕਿਹੜਾ ਹੋਣ ਇਹ ਪੈਸੇ ਇਕੱਠੇ ਕਰਨ ਵਾਲੀਆਂ ਸੀ ਭਾਵੇਂ ਲੱਖੇ ਜੰਗ ਦੇਣਾ ਹੁਣ ਕੱਲ ਲੱਖੇ ਨੂੰ ਕਹਿਣਾ ਲੱਖਾ ਤਾਂ ਜਿੱਤ ਗਿਆ ਤੇ ਲੱਖਾ ਨਾ 13 ਚੋਂ ਨਾ 3 ਚੋਂ ਦੌੜ ਵਿੱਚ ਹੀ ਨਹੀਂ ਹੈਗਾ ਸੀ ਯਾਨੀ ਕਿ ਸਾਰਿਆਂ ਦੇ ਨਾ ਹੁਣ ਕਾਲਜ ਦੇ ਠੰਡ ਪੈ ਜਾਣੀਆਂ ਚਾਰ ਤਰੀਕੂ ਉੱਚੇ ਤੇ ਰੱਖ ਤੁਸੀਂ ਮੇਰੀ ਗੱਲ ਮੈਂ ਤਾਂ ਅੰਗਲ ਕਹੀ ਹੈ ਯਾਨੀ ਕਿ ਇਹ ਗੱਲ ਮੈਂ ਤਾਂ ਕੀਤੀ ਹੈ ਇਹਨਾਂ ਨੇ ਕਾਮ ਨੂੰ ਬਦਨਾਮ ਕਰਨ ਵਾਸਤੇ ਜੇ ਕਾਨੂੰਨ ਦੀਆਂ ਧੱਜੀਆਂ ਢਾਉਣ ਵਾਸਤੇ ਜਾਂ ਕਹਿੰਦੇ ਸਭਿਆਚਾਰ ਕਿਹੜਾ ਸੀ ਉਹਨੂੰ ਵਿਗਾੜਨ ਵਾਸਤੇ ਗਾਣੀ ਗਲੋਚ ਕਰਨ ਦੇ ਵਿੱਚ ਕੋਈ ਕਸਰ ਨਹੀਂ ਛੱਡੀ ਮਾਂ ਦੇ ਪੁੱਤਾਂ ਨੇ ਤੇ ਹੁਣ 4 ਤਰੀਕ ਨੂੰ ਨਾ ਤੇ ਦੇਖਿਓ ਤੁਸੀਂ ਕਿਵੇਂ ਖੁੰਝੇ ਲੱਗਦੇ ਨੇ ਜੇ ਮੈਂ ਵੀਡੀਓ 4 ਤਰੀਕ ਨੂੰ ਦੁਬਾਰਾ ਫੇਰ ਪਾਉਣੀ ਹੈ ਇਹ ਵੀਡੀਓ ਨਾ ਚੇਤੇ ਰੱਖਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ